मुग बने ये <क्ष़ीधी> तो पिछलो अवसर उतना लगे और की देर कि देर तो पूरा दिन पार भी तो जिम गए मतलब बस ਮੇਰਾ ਨਾਮ ਜੀ ਪਰਵਿੰਦਰ ਸਿੰਘ ਬੜਾ ਪਿੰਡ ਤੇ ਇੱਥੇ 8 ਤਰੀਕ ਨੂੰ 12:55 ਮਿੰਟ ਤੇ ਮੁੰਡੇ ਪੰਜ ਛੇ ਆਏ ਸੀ ਮੋਟਰਸਾਈਕਲ ਤੇ ਤੇ ਉਹ ਭਾਂ ਤੋੜ ਕਰਕੇ ਗਏ ਕੋਠੀ ਦੀ ਆਉਣ ਤੋਂ 3 ਦਿਨ ਪਹਿਲਾਂ ਇਹ ਕੰਮ ਹੋਇਆ ਉਹਨੇ 11 ਤਰੀਕ ਨੂੰ ਆਉਣਾ ਸੀ 8 ਤਰੀਕ ਨੂੰ ਇਹ ਕੰਮ ਹੋਇਆ ਹੈ ਤੇ ਉਹਨਾਂ ਨੂੰ ਅੱਗੇ ਵੀ ਪੁਲਿਸ ਤੋਂ ਸਾਨੂੰ ਪਤਾ ਲੱਗਾ ਸੀ ਜਲੰਧਰ ਤੋਂ ਕਿ ਉਹਨਾਂ ਨੂੰ ਥ੍ਰੈਟ ਹੈ 3 ਸਾਲ ਪਹਿਲਾਂ ਵੀ ਹੋਈ ਸੀ ਗੱਲਬਾਤ ਤੇ ਹੁਣ ਉਹਦੇ ਆਉਣ ਤੋਂ ਪਹਿਲਾਂ ਆ ਕੰਮ ਹੋਇਆ ਹੈ ਅਮਰੀਕਾ ਦੇ ਵਿੱਚ ਰਹਿੰਦੇ ਹਨ ਕੁਲਵੰਤ ਸਿੰਘ ਸੋਤਾ ਬੜਾ ਪਿੰਡ ਤੇ ਘਰ ਦੇ ਵਿੱਚ ਇਸ ਵੇਲੇ ਰਾਮੂ ਰਹਿੰਦਾ ਹੈ ਜੀ ਬੜੇ 50 60 ਸਾਲ ਤੋਂ ਰਹਿ ਰਹੇ ਆ ਕੱਤੇ ਆਏ ਜੀ ਉਹ ਆਏ ਸੀ ਸੀਸੀਟੀਵੀ ਆਏ ਕੋ ਉਹ ਸੀਸੀਟੀਵੀ ਵਿੱਚ ਆਏ ਸੀਗੇ ਪਛਾਣ ਨਹੀਂ ਹੋਇਆ ਕਲੀਅਰ ਮੋਟਰਸਾਈਕਲ ਤੇ ਆ ਪੰਜ ਤੋਂ 6 ਜਣੇ ਆ ਕੰਨ ਤੋੜ ਕਰ ਗਿਆ ਤੇ ਆਗ ਵਗੈਰਾ ਸੀ ਕੀ ਸੀ ਹਾਂਜੀ ਹਥਿਆਰੇ ਸੀਗੇ ਹਾਂਜੀ ਕੁਝ ਮਾਰਦੇ ਸੀ ਜੋਰ ਜੋਰ ਨਾਲ ਬੱਚ ਕੁਝ ਜਿਦਾਂ ਰਾਡਾ ਵਗੈਰਾ ਪੁਲਿਸ ਨੂੰ ਕਮਲੇ ਕਰ ਹਾਂਜੀ ਹਾਂਜੀ ਮੌਕਾ ਦੇ ਹੈਗੇ ਆ ਜੀ ਚੌਕੀ ਜਾਂਚ ਵੀ ਥਾਣੇ ਵਾਲੇ ਸਾਰੇ ਦੇਖ ਕੇ ਕੰਪਲੀਟ ਕੀਤੀ ਸੀ ਤਦੋਂ ਆ ਰਹੇ ਬਲੇਤੀਆ ਨੇ ਆਣਾ ਸੀ ਬਲੇਤੀਆ ਨੇ ਹਾਂਜੀ 3 ਦਿਨ ਬਾਅਦ ਆਉਣਾ ਸੀ 8 23 ਨੂੰ ਹੋਈ ਆ ਕੱਲ 11 ਨੂੰ ਆਉਣਾ ਸੀਗਾ ਤੇ ਹੁਣ ਸ਼ਾਇਦ ਮੇਰੇ ਘਰ ਕੈਂਸਲ ਲਈ ਆ ਆਉਣਾ ਨਹੀਂ ਹੈਗਾ ਹਾਂਜੀ ਤੇ ਕਿਨੇ ਯਰ ਲੈ ਸੀਟੀਆਂ ਨੇ ਉਧਰ ਹਾਂਜੀ ਹਾਂਜੀ ਸੀਟੀਆਂ ਨੇ ਜੀ ਮੈਂ ਹਰਵਿੰਦਰ ਸਿੰਘ ਮਿੱਠਾ ਪਾਈ ਨੰਬਰ ਬਾਰਡ ਦਾ ਪਾਂਚੇ ਹਾਂ ਤੇ ਇੱਕ ਕਾਂਤੇ ਸੋਤੇ ਦੀ ਘੋਟੀ ਹੈ ਸਾਨੂੰ ਮਰੀਕ ਸਿੰਘ 12:55 ਇਹਨੂੰ 11 ਤਰੀਕ ਨੂੰ ਆਉਣਾ ਸੀ ਉਹ ਨਹੀਂ ਤੇ ਕਿੰਨ ਦਿਨ ਪਹਿਲਾਂ ਹਮਲਾ ਹੋਇਆ 12:55 ਮਿੰਟ ਦੇ ਰਾਤ ਨੂੰ ਸਾਰੇ ਸ਼ੀਸ਼ੇ ਭੰਨ ਗਏ ਪਹਿਲਾਂ ਵੀ ਉਹਨਾਂ ਨੂੰ 23 ਦੇ ਵਿੱਚ ਥ੍ਰੈਟ ਆਈ ਸੀ ਉਹ ਪੁਲਿਸ ਤੋਂ ਪਤਾ ਲੱਗਾ ਸੀ ਤੇ ਬਾਅਦ ਜੋ ਮਦਦ ਚਲੇ ਗਈ ਇਹ ਬਾਅਦ ਦੇ ਵਿੱਚ ਆ ਖਾਣ ਹੋਇਆ ਉਹ ਰਹਿੰਦਾ ਹੁੰਦਾ ਜੀ ਕੋਠੀ ਦੇ ਵਿੱਚ ਰਹਿੰਦਾ ਜੀ ਆ ਭਈਆ ਰਾਮੂ ਇਸ 60-70 ਸਾਲ ਤੋਂ ਰਹਿੰਦਾ ਜੀ ਜੀ ਤੇ ਹੁਣ ਇਹਨਾਂ ਦੇ ਬਾਹਰੋਂ ਆਣਾ ਤੁਹ ਕਹਿੰਦੇ ਮਾਰੋ ਆਣਾ ਹੈ ਘਿਹਰਾ ਤਰੀਕ ਨੂੰ ਅੱਛਾ ਜੀ ਕਿੰਨੇ ਬੰਦੇ ਆਏ ਕੋਈ ਕੈਮਰੇ ਦੀ ਫੁਟੇਜ ਆਈ ਹੈ ਸਭ ਕੈਮਰੇ ਦੀ ਫੋਟੋ ਆਈ ਆ ਇਹ 5 ਬੰਦੇ ਦੋ ਦੋ ਮੋਟਰਸਾਈਕਲ ਸੀ ਭਾਂਤੋੜ ਕਰਕੇ ਗਏ ਇਕੱਲੇ ਭਾਂਤੋ ਹਾਂਜੀ ਹਾਂਜੀ ਔਰ ਥੱਲੇ ਸਾਰੇ ਕਿਹਾ ਸ਼ੀਸ਼ੇ ਬਣ ਗਏ ਜੀ ਔਰ ਦੀ ਤਿਆਰੀ ਵੀ ਹੋ ਗਈ ਇਹਨਾਂ ਨੇ ਆਣਾ ਜੀ ਪਰ ਹੁਣ ਅਸੀਂ 11 11 ਤਰੀਕ ਨੂੰ ਜੀ ਕਿਹੜੇ ਕੰਟਰੀ ਆ ਜੀ ਇਹ ਅਮਰੀਕਾ ਕੁ ਫਿਰ ਨੂੰ ਕੈਲ ਬੋਰਨ ਜੀ ਤੇ ਪੁਲਿਸ ਨੂੰ ਸਟੇਪ ਕਰਦੇ ਹਾਂਜੀ ਉਹ ਕਰ ਦੇਗੀ ਉਧਰ ਵਿੱਚ ਇਦਾਂ ਹੈ ਜੀ ਕੰਦ ਰਮਣੀ ਦੇ ਰਮਣੀ ਰਾਤ ਨੂੰ ਜਿਹੜਾ ਸੀਗਾ ਉਹ ਰਾਤ ਦੇ 12 1 ਵਜੇ ਦੇ ਕਰੀਬ ਜਿਹੜਾ ਉੱਥੇ ਚਾਰ ਮੁੰਡੇ ਆਏ ਆ ਉਹਨਾਂ ਚੋਂ ਜਿਹੜੇ ਪਿੱਛੇ ਬੈਠੇ ਸੀ ਉਹਨਾਂ ਨੇ ਜਿਹੜੇ ਆ ਬਾਹਰਲੇ ਛਿਸ਼ੇ ਸੀ ਦੋ ਤਾਕੀਆਂ ਦੇ ਤੇ ਦੋ ਰੋਸ਼ਨਦਾਨਾਂ ਦੇ ਉਹ ਤੋੜ ਕੇ ਤੇ ਉਹ ਚੱਲ ਗਏ ਆ ਉਹਨਾਂ ਦੇ ਅਸੀਂ ਉਸ ਟਾਈਮ ਮੌਕੇ ਤੇ ਪਹੁੰਚ ਕੇ ਸੀ ਇਹ ਵੈਰੀਫਾਈ ਕੀਤਾ ਹੈ ਔਰ ਜਿਹੜੇ ਕੈਮਰੇ ਆ ਅੱਗੇ ਤੱਕ ਅਸੀਂ ਉਹ ਖੰਗਾਲ ਰਹੇ ਹਾਂ ਗੱਲ ਦੀ ਇਹਨਾਂ ਨੂੰ ਲੱਭ ਕੇ ਜਿਹੜਾ ਜਨ ਬਾਰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਹ ਇਹ ਅਰਦਾਸ ਗੁੱਟੀ ਇਹ ਹਾਂਜੀ ਕਲਵੰਸਿੰਘ ਕੰਤਾ ਨਾ ਦਾ ਵਿਅਕਤੀ ਹੈ ਜਿਹੜਾ ਬਾਹਰ ਅਮਰੀਕਾ ਚ ਰਹਿੰਦਾ ਹੈ ਤੇ ਉਹ ਉਨੀ ਕੋਠੀ ਦੇ ਹੈਗੇ ਆ ਚੀਜ਼ ਇਹ ਕਦੇ ਆਣਾ ਦੇਖਦਾ ਮੈਂ 11 ਨਵਾਂ ਬੜਾ ਇਹਦੇ ਬਾਰੇ ਨਹੀਂ ਮੈਨੂੰ ਪਤਾ ਵੀ ਉਹਨਾਂ ਨੇ ਆਣਾ ਕਿ ਨਹੀਂ ਆਣਾ ਪਰ ਕੋਈ ਇਹਨਾਂ ਨੂੰ ਜੋ ਪਹਿਲਾਂ ਕੋਈ ਕੋਈ ਥ੍ਰੈਟ ਨਹੀਂ ਆਈ ਇਹਨਾਂ ਨੂੰ ਸਾਡੇ ਕੋਲ ਨਹੀਂ ਆਈ ਨਾ ਕੋਈ ਇਹਦੇ ਨਾਲ ਕੋਈ ਗੱਲਬਾਤ ਹੈ ਪਰ ਹਾਂ ਚੀਜ਼ੇ ਜ਼ਰੂਰ ਉਹ ਤੋੜ ਕੇ ਕੋਈ ਹੋਰ ਨੁਕਸਾਨ ਨਹੀਂ ਕੀਤਾ ਸਿਰਫ ਸ਼ੀਸ਼ੇ ਜਿਹੜੇ ਸੀ ਉਹ ਤੋੜ ਕੇ ਚਲ ਗਿਆ ਕਿਸੇ ਨੇ ਅ ਗੜਾ ਕੇ ਪੁਰਾਣੀ ਰੰਜਿਸ਼ ਵਗੈਰਾ ਹੋ ਗਈ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਕੋਈ ਵੀ ਹੋਊਗੀ ਜਿਹੜੀ ਉਹ ਸਾਹਮਣੇ ਲਾ ਕੇ ਤਾਂ ਬੰਦ ਕਾਨੂੰਨੀ ਕਾਰਵਾਈ ਕਰ ਦਿੱਤੀ ਜੀ